ਇੱਕ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ। ਇਸੇ ਤਹਿਤ ਫ਼ਰੀਦਕੋਟ ਅ, ਜ਼ਿਲ੍ਹੇ ਵੱਲੋਂ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਅ, ਡੇ- ਅਸੀਂ ਡੇਲੀ ਹੀ ਜਿਹੜਾ ਇਸ ਅ, ਮੁਹਿੰਮ ਦੇ ਵਿੱਚ ਰੇਡਾਂ ਕਰਦੇ ਰਹੇ ਹਾਂ ਅਤੇ ਜਿਹੜੇ ਨਸ਼ੇ ਦੇ ਵਪਾਰੀ ਨੇ ਜਾਂ ਨਸ਼ੇ ਵੇਚ ਰਹੇ ਨੇ ਅਤੇ ਉਹਨਾਂ ਦੀ ਗ੍ਰਿਫਤਾਰੀ ਅ, ਲਗਾਤਾਰ ਜਾਰੀ ਹੈ। ਅਤੇ ਅਸੀਂ ਇਹ ਦੱਸਦੇ ਹਾਂ ਵੀ ਪਿਛਲੇ ਜਿਹੜੇ ਸੱਤ ਮਹੀਨਿਆਂ ਵਿੱਚ ਜਿਹੜੇ ਫ਼ਰੀਦਕੋਟ ਜ਼ਿਲ੍ਹੇ ਵੱਲੋਂ ਹੁਣ ਤੱਕ ਜਿਹੜੇ ਐਨ ਡੀ ਏ ਦੋ ਸੌ ਬਾਰਾਂ ਮੁਕੱਦਮੇ ਦਰਜ ਕੀਤੇ ਗਏ ਨੇ, ਜਿਨ੍ਹਾਂ ਤਿੰਨ ਸੌ ਤਰਿਆਨਵੇਂ ਜਿਹੜੇ ਅ, ਦੋਸ਼ੀ ਨੇ ਉਹ ਅਸੀਂ ਗ੍ਰਿਫਤਾਰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜੇ ਨੇ। ਅਤੇ ਇਸੇ ਹੀ ਲੜੀ ਤਹਿਤ ਕੱਲ੍ਹ ਸਾਡੇ ਅ, ਜ਼- ਜ਼ਿਲ੍ਹੇ ਵੱਲੋਂ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ। ਇੱਕ ਮੁਕੱਦਮਾ ਨੰਬਰ ਇਕਾਹਠ ਜਿਹੜਾ ਅ, ਸਿਟੀ ਕੋਟਕਪੂਰਾ ਵਿਖੇ ਦਰਜ ਕੀਤਾ ਗਿਆ, ਇਸ ਵਿੱਚ ਅਸੀਂ ਦੋ ਦੋਸ਼ੀ ਫੜੇ, ਗੁਰਮੀਤ ਸਿੰਘ ਅਤੇ ਰਣਦੀਪ ਮਲਹੋਤਰਾ। ਜਿਹੜਾ ਦ- ਰਣਦੀਪ ਮਲਹੋਤਰਾ ਹੈ, ਇਸ 'ਤੇ ਪਹਿਲਾਂ ਵੀ ਚਾਰ ਐਨ ਡੀ ਦੇ ਮੁਕੱਦਮੇ ਦਰਜ ਨੇ ਅਤੇ ਇਹਨਾਂ ਤੋਂ ਕੱਲ੍ਹ ਅਸੀਂ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਹੈ। ਇਹ ਜਿਹੜਾ ਰਣਦੀਪ ਮਲਹੋਤਰਾ ਇਹ ਅ, ਇਸ ਚੀਜ਼ ਦਾ ਅ, ਜੇਲ੍ਹ 'ਚ ਜਾਂਦੇ ਨੇ, ਆਉਂਦੇ ਨੇ ਅਤੇ ਜਿਹੜੇ ਅ, ਲਗਾਤਾਰ ਇਸੇ ਚੀਜ਼ ਨੂੰ ਐਡਿਕਟ ਨੇ। ਹੁਣ ਫਿਰ ਦੁਬਾਰਾ ਇਹ ਇਹ ਇਸੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਅ, ਜਿਹੜੀ ਅਸੀਂ ਰੇਡ ਕੀਤੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਮੁਕੱਦਮਾ ਨੰਬਰ ਸਤਾਨਵੇਂ ਅ, ਸਿਟੀ ਫ਼ਰੀਦਕੋਟ ਅ, ਦਰਜ ਹੋਇਆ, ਇਸ ਤੋਂ ਸਾਨੂੰ ਹੈਰੋਇਨ ਬਰਾਮਦ ਹੋਈ ਹੈ। ਇਸ ਵਿੱਚ ਅਸੀਂ ਦੋ ਦੋਸ਼ੀ ਫੜੇ ਨੇ, ਨਰੇਸ਼ ਕੁਮਾਰ ਅਤੇ ਮਨਪ੍ਰੀਤ। ਜਿਹੜਾ ਮਨਪ੍ਰੀਤ ਅਤੇ ਨਰੇਸ਼ ਕੁਮਾਰ 'ਤੇ ਇੱਕ ਮੁਕੱਦਮਾ ਐਨ ਡੀ ਦਾ ਦਰਜ ਅਤੇ ਅ, ਮਨਪ੍ਰੀਤ 'ਤੇ ਦੋ ਮੁਕੱਦਮੇ ਦਰਜ ਨੇ। ਇਹਨਾਂ ਤੋਂ ਜਿਹੜਾ ਮੁਕੱਦਮਾ ਨੰਬਰ ਸਤਾਨਵੇਂ ਦੇ ਵਿੱਚ ਅ, ਹੈਰੋਇਨ ਦੀ ਬਰਾਮਦਗੀ ਕੀਤੀ ਗਈ ਅਤੇ ਜਿਨ੍ਹਾਂ ਨੂੰ ਇਹ ਸਾਡੇ ਕੋਲ ਇਹ ਇਹਨਾਂ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਕਿੰਨੀ ਹੀਰੋਇਨ?
ਅਤੇ ਇੱਕ ਮੁਕੱਦਮਾ ਨੰਬਰ ਬਾਹਠ ਸਾਡੇ ਸਿਟੀ ਕੋਟਕਪੂਰੇ ਵਿਖੇ ਦਰਜ ਕੀਤਾ ਗਿਆ ਅਤੇ ਇਹਦੇ ਇੱਕ ਸੰਦੀਪ ਨਾਂ ਦਾ ਲੜਕਾ ਗ੍ਰਿਫਤਾਰ ਕੀਤਾ ਗਿਆ, ਜਿਹੜਾ ਸਮਾਲ ਕੁਆਂਟਿਟੀ ਦੇ ਅ, ਜਿਹੜਾ ਡੇਲੀ ਬੇਸ 'ਤੇ ਆਦੇ ਛੋਟੇ ਨਸ਼ੇੜੀਆਂ ਨੂੰ ਜਾਂ ਨਸ਼ੇ 'ਤੇ ਲੱਗਿਆਂ ਨੂੰ ਸਪਲਾਈ ਕਰਦਾ ਸੀ। ਇਹਦੇ ਤੋਂ ਹੀ ਅਸੀਂ ਹੈਰੋਇਨ ਬਰਾਮਦ ਕਰਕੇ ਇਹਨੂੰ ਗ੍ਰਿਫਤਾਰ ਕੀਤਾ। ਜਿਹੜੇ ਸਾਰੇ ਜਣੇ ਸਾਡੇ ਪੁਲਿਸ ਰਿਮਾਂਡ 'ਤੇ ਨੇ ਅਤੇ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਉਂਦੇ, ਅੱਗੇ ਕਿੰਨਾ ਕੁ ਇਹਨਾਂ ਦੀ ਸਪਲਾਈ ਚੇਨ ਹੈ। ਅਤੇ ਜੀ।
ਸਰ, ਜਿਹੜੀ ਅਫੀਮ ਬਰਾਮਦ ਹੋਈ ਹੈ, ਕਿੱਥੋਂ ਬਰਾਮਦ ਹੋਈ ਹੈ ਔਰ ਕਿਸ ਤਰ੍ਹਾਂ ਦਾ ਪ੍ਰੋਫਾਈਲ ਹੈ ਬੰਦੇ ਦਾ ਜਿੱਥੋਂ ਬਰਾਮਦ ਹੋਈ?
ਇਹ ਜਿਹੜਾ ਇਹ, ਅ, ਜਿਹੜੀ ਅਫੀਮ ਹੈ, ਅਸੀਂ ਨਾਲ ਮੁਖਬਰੀ ਦੇ ਜਿਹੜਾ ਸਾਡੀ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਇਤਲਾਹ ਮਿਲੀ ਸੀ, ਸਾਡੇ ਥਾਣੇਦਾਰ ਨੇ ਉੱਥੇ ਪਰਚਾ ਦਰਜ ਕੀਤਾ। ਅਤੇ ਇਹ ਜਿਹੜੀ ਪ੍ਰੋਫਾਈਲ ਦਾ ਜਦ ਦੱਸਿਆ ਵੀ ਜਿਹੜਾ ਰਣਦੀਪ ਰਣਧੀਰ ਮਲਹੋਤਰਾ ਹੈ, ਜਿਹੜਾ ਗਲੀ ਨੰਬਰ ਛੇ ਲਾਜਪਤ ਨਗਰ ਕੋਟਕਪੂਰਾ ਦਾ ਰਹਿਣ ਵਾਲਾ ਹੈ ਅਤੇ ਜਿਹੜਾ ਇਹ ਪਹਿਲਾਂ ਹੀ ਇਸ 'ਤੇ ਚਾਰ ਮੁਕੱਦਮੇ ਐਨ ਡੀ ਦੇ ਦਰਜ ਨੇ ਅਤੇ ਆਦੀ ਇਸ ਨਸ਼ਾ ਵੇਚਣ ਦਾ ਆਦੀ ਹੈ। ਅਤੇ ਹੁਣ ਫਿਰ ਇਹ ਅਸੀਂ ਹਾਂ, ਹੁਣ ਇਹ ਇਹ ਸਾਡੇ ਰਿਮਾਂਡ 'ਤੇ ਨੇ।
ਪਤਾ ਚੱਲ ਸਕਦਾ ਕਿੱਥੋਂ ਲਿਆਉਂਦਾ ਸੀ ਇਹ?
ਹੁਣ ਇਹ ਵੀ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਉਂਦੇ ਸੀ ਜਾਂ ਕਿ ਕਿਵੇਂ ਸਪਲਾਈ ਕਰਦੇ ਨੇ ਕੀ ਇਹਨਾਂ ਅ, ਜਿਹੜਾ ਇਸ ਨੂੰ ਬ੍ਰੇਕ ਕਰਾਂਗੇ ਅਸੀਂ ਅਤੇ ਜਿਸ ਤੋਂ ਲੈ ਕੇ ਉਸ ਨੂੰ ਨੋਮੀਨੇਟ ਕਰਾਂਗੇ।
ਸਰ, ਮੈਡੀਕਲ ਨਸ਼ਿਆਂ ਦੇ ਵਿਰੁੱਧ ਕਿੱਦਾਂ ਦੀ ਕਾਰਵਾਈ?
ਹਾਂ, ਮੈਡੀਕਲ ਨਸ਼ਿਆਂ ਵਿਰੁੱਧ ਅਸੀਂ ਅ, ਜਿਹੜੇ ਹੁਣ ਮੈਡੀਕਲ ਸਟੋਰ ਨੇ, ਅਸੀਂ ਉਹਨਾਂ ਦੀ ਚੈਕਿੰਗ ਕਰਨ ਜਾ ਕਰ ਰਹੇ ਹਾਂ। ਅ, ਇਹਨਾਂ ਨੂੰ ਇੰਸਪੈਕਟਰ, ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਅੱਜ ਵੀ ਸਾਡੀ ਅ, ਕਈਆਂ ਥਾਵਾਂ 'ਤੇ ਅਸੀਂ ਮੈਡੀਕਲ ਸਟੋਰ ਚੈੱਕ ਕੀਤੇ ਨੇ ਅਤੇ ਮਤਲਬ ਕਿ ਹਰ ਇਸ ਟਾਈਮ ਜਿਹੜਾ ਸਾਡੀ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਅਤੇ ਜਿਹੜੀ ਫ਼ਰੀਦਕੋਟ ਪੁਲਿਸ ਹੈ ਉਹ ਲਗਾਤਾਰ।
ਜ਼ਿਆਦਾਤਰ ਦੇਖਿਆ ਜਾਂਦਾ ਵੀ ਬਿਨਾਂ ਪਰਚੀ ਤੋਂ ਹੀ ਦਵਾਈਆਂ ਦਿੱਤੀਆਂ ਜਾਂਦੀਆਂ।
ਪਤਾ ਚੱਲਿਆ ਨਾ ਕਿ ਫਰੀ ਪਤਾ ਚੱਲਿਆ ਕਿ ਫ਼ਰੀਦਕੋਟ ਦੇ ਵਿੱਚ ਇੱਕ ਅਜਿਹਾ ਮੈਡੀਕਲ ਸਟੋਰ ਹੈ ਜਿੱਥੇ ਲੱਖਾਂ ਅ, ਦੀ ਤਾਦਾਦ ਦੇ ਵਿੱਚ ਮੈਡੀਸਨ ਜਿਹੜੀ ਹੈਗੀ ਹੈ ਐਲੀਟੈਪ, ਉਹ ਕੋਰੀਅਰ ਦੇ ਰਾਹੀਂ ਆਉਂਦੀ ਹੈ।
ਨਹੀਂ, ਜੇ ਜੇ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਏਗੀ ਜਾਂ ਸਾਡੇ ਤੱਕ ਕੋਈ ਪਹੁੰਚ ਹੋਏਗੀ, ਅਸੀਂ ਅ, ਉਸ ਟਾਈਮ ਤੁਰੰਤ ਐਕਸ਼ਨ ਕਰਾਂਗੇ। ਅਤੇ ਜਿਹੜੇ ਹੁਣ ਇਸ ਟਾਈਮ ਅਸੀਂ ਡਰੱਗ ਇੰਸਪੈਕਟਰ ਨਾਲ ਲੈ ਕੇ ਜਾਂ ਇਹਨਾਂ ਦੀ ਵੀ ਮੀਟਿੰਗ ਕੀਤੀ ਗਈ ਹੈ, ਜਿੰਨੇ ਵੀ ਸਾਡੇ ਮੈਡੀਕਲ ਸਟੋਰ ਵਾਲੇ ਐਸੋਸੀਏਸ਼ਨ ਵਾਲੇ ਨੇ, ਵੀ ਬਿਨਾਂ ਪਰਚੀ ਤੋਂ ਕਿਸੇ ਵੀ ਤਰ੍ਹਾਂ ਦਾ ਪੇਨ ਕਿਲਰ ਜਾਂ ਵੀ ਜਿਹੜੀ ਕੋਈ ਵੀ ਮੈਡੀ ਕੁਝ ਮੈਡੀਸਨ ਇਹੋ ਜਿਹੀਆਂ ਜਿਹੜੀਆਂ ਐਨ ਡੀ 'ਚ ਨਹੀਂ ਆਉਂਦੀਆਂ, ਜਿਹੜੇ ਇਹ ਅ, ਸਾਡੇ ਜਿਹੜੇ ਨਸ਼ੇ ਦੇ ਲੱਗੇ ਹੋਏ ਨੇ ਉਹਨਾਂ ਯੂਜ਼ ਕਰਦੇ ਨੇ, ਅਤੇ ਇਹਨਾਂ ਨੂੰ ਹਦਾਇਤ ਕੀਤੀ ਵੀ ਪਰਚੀ ਤੋਂ ਬਿਨਾਂ ਇਹਨਾਂ ਨੂੰ ਨਸ਼ਾ ਉਹ ਮੈਡੀਸਨ ਨਾ ਦਿੱਤੀਆਂ ਜਾਣ।
ਠੀਕ ਹੈ।